ਹੋਏ ਸਾਡੇ ਇੱਕ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਹੁਤ ਸੁੰਦਰ ਸਥਾਨ ਬਣਿਆ ਹੋਇਆ ਹੈ, ਬਾਬਾ ਸਿੱਧ ਤਿਲਕ ਲਾਊ ਜੀ। ਕੋਈ ਵੀ ਅਰਦਾਸ ਬੇਨਤੀ ਸੰਗਤ ਇੱਥੇ ਕਰਵਾਉਣ ਆਉਂਦੀ ਹੈ, ਉਹਨਾਂ ਦੀ ਪੂਰੀ ਹੁੰਦੀ ਹੈ?
ਸਾਰੀ ਪੂਰੀ ਹੁੰਦੀ ਹੈ।
ਬਿਲਕੁਲ ਪੂਰੀ ਹੁੰਦੀ ਹੈ?
ਪੂਰੀ ਹੁੰਦੀ, ਹਾਂ। ਇੱਥੇ ਪਹਿਲਾਂ ਤਾਂ ਥੋੜ੍ਹਾ ਜਿਹਾ ਥਾਂ ਸੀਗਾ, ਜਿਹੜਾ ਉਹ ਸਾਹਮਣੇ ਉਹ ਥਾਂ ਸੀਗਾ, ਹੁਣ ਤਾਂ ਕਿੰਨਾ ਹੋ ਗਿਆ ਤੇ ਉਧਰ ਮਿੱਟੀ ਉੱਥੇ ਕੱਢਦੇ ਆ।
ਹਾਂ, ਸੁਣ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰ ਲਿਓ, ਇੱਥੇ ਜੋਤ ਬਣੀ ਹੈ ਬਾਬਾ ਸਿੱਧ ਤਿਲਕ ਲਾਊ ਦੀ। ਇਹ ਜਗ੍ਹਾ ਬਣੀ ਹੋਈ ਹੈ ਜਿੱਥੇ ਐਕਚੁਅਲੀ ਚ ਅਰਦਾਸ ਹੁੰਦੀ ਹੈ। ਇਹ ਤੁਸੀਂ ਨੀਚੇ ਦੇਖ ਲਓ ਅਨਾਜ, ਅਨਾਜ ਦੀ ਲੋਕ ਸੁੱਖ ਸੁੱਖ ਕੇ ਜਾਂਦੇ ਆ। ਗੁਰੂ ਸਾਹਿਬ ਅਨਾਜ ਦੀ ਕਮੀ ਰੱਖਦੇ ਲੋਕਾਂ ਨੂੰ। ਸਾਰਿਆਂ ਨੂੰ ਪਤਾ ਹੈ ਕਿ ਅੱਜ ਦੁਸਹਿਰੇ ਦਾ ਦਿਨ ਹੈ। ਅੱਜ ਦੇ ਦਿਨ ਇੱਕ ਬੁਰਾਈ ਦੀ ਅੰਤ ਹੋਇਆ ਸੀ ਤੇ ਚੰਗਿਆਈ ਦੀ ਜਿੱਤ ਹੋਈ ਸੀ। ਸੋ ਇਸੇ ਚੀਜ਼ ਨੂੰ ਮਨਾਉਂਦੇ ਹੋਏ ਸਾਡੇ ਇੱਕ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਹੁਤ ਸੁੰਦਰ ਸਥਾਨ ਬਣਿਆ ਹੋਇਆ ਹੈ, ਬਾਬਾ ਸਿੱਧ ਤਿਲਕ ਲਾਊ ਜੀ। ਕੱਢਣ ਵਾਸਤੇ ਜਿਹੜੇ ਬੱਚੇ ਨਵਾਂ ਜੀਵਨ ਸ਼ੁਰੂ ਕਰਦੇ ਆ, ਮਤਲਬ ਨਵੀਂ ਜ਼ਿੰਦਗੀ ਸ਼ੁਰੂ ਕਰਦੇ ਆ, ਗੰਢ ਜੋੜੇ ਦੀ ਇਸ ਜਗ੍ਹਾ ਤੇ ਮਿੱਟੀ ਕੱਢੀ ਜਾਂਦੀ ਹੈ। ਇਸ ਸਥਾਨ ਦੀ ਮੈਂ ਤੁਹਾਨੂੰ ਲੋਕੇਸ਼ਨ ਦੱਸਦਾ, ਬਠਿੰਡਾ ਜ਼ਿਲ੍ਹਾ, ਗਿੱਦੜਬਾਹਾ ਪਿੰਡ ਦੇ ਬਿਲਕੁਲ ਨੇੜੇ ਪੈ ਜਾਂਦਾ। ਤੇ ਇੱਥੇ ਦੋ ਸਥਾਨ ਬਣੇ ਹੋਏ ਆ। ਇਹ ਜਿੱਥੇ ਤੁਸੀਂ ਦੇਖੀ ਜਾਂਦੇ ਹੋ, ਇਹ ਜਗ੍ਹਾ ਹੈਗੀ ਆ ਮਿੱਟੀ ਕੱਢਣ ਦੀ। ਤੇ ਇਸ ਤੋਂ ਥੋੜ੍ਹਾ ਜਿਹਾ ਦੂਰ ਆਪਾਂ ਜਾਵਾਂਗੇ ਤੇ ਉਸ ਜਗ੍ਹਾ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਉੱਥੇ ਬਹੁਤ ਸੁੰਦਰ ਸਥਾਨ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਤੇ ਪਿਆਰੀ ਤੇ ਚੰਗੀ ਚੀਜ਼ ਇਹੀ ਮੈਨੂੰ ਸੁਣਨ ਨੂੰ ਵੇਖੀ ਜਾਂਦੀ ਆ ਕਿ ਲੋਕ ਆਪਣੇ ਪੁਰਾਣੇ ਵਿਰਸੇ ਨਾਲ ਜੁੜੇ ਹੋਏ ਆ। ਬਜ਼ੁਰਗ ਫਿਰਦੇ ਆ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ, ਬੱਚਿਆਂ ਨੂੰ ਰੀਤੀ ਰਿਵਾਜ ਦੇ ਅਨੁਸਾਰ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਇੱਥੇ ਲੈ ਕੇ ਆਉਂਦੇ ਆ ਤੇ ਉਹਨਾਂ ਦੀ ਮਨਸ਼ਾ ਵੀ ਇਸ ਜਗ੍ਹਾ ਤੇ ਪੂਰੀ ਹੁੰਦੀ ਆ। ਸੋ ਵਾਹਿਗੁਰੂ ਮਿਹਰ ਕਰਨ, ਕਿਰਪਾ ਕਰਨ। ਤੇ ਆਪਾਂ ਹੁਣ ਉਸ ਸਥਾਨ ਤੇ ਚੱਲਦੇ ਹਾਂ ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ, ਜਿੱਥੇ ਬਾਜ਼ਾਰ ਵੀ ਹੁੰਦਾ ਹੈ। ਤੇ ਇਹ ਉਹ ਸਰੋਵਰ ਹੈ ਜਿੱਥੇ ਲੋਕ ਇਸ਼ਨਾਨ ਕਰਦੇ ਆ ਤੇ ਇਹ ਸਾਹਮਣੇ ਉਹ ਜਗ੍ਹਾ ਹੈ ਜਿੱਥੇ ਲੋਕ ਮਿੱਟੀ ਕੱਢਦੇ ਆ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਸਥਾਨ ਤੇ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਇਹ ਤੁਸੀਂ ਦੇਖ ਲਿਓ, ਅੱਗੇ ਡਿਉਢੀ ਬਣੀ ਹੋਈ ਹੈ। ਵੈਸੇ ਇਹ ਬਹੁਤ ਸਮੇਂ ਬਾਅਦ ਬਣੀ ਹੈ। ਮੈਂ ਵਾਰ-ਵਾਰ ਫੇਰ ਹੀ ਕਹੂੰਗਾ, ਰੰਗ ਭਾਗ ਹਰ ਜਗ੍ਹਾ ਤੇ ਫੇਰ ਹੀ ਲੱਗਦੇ ਆ ਜਿੱਥੇ ਲੋਕਾਂ ਦੀ ਆਸਥਾ ਜੁੜੀ ਹੈ ਤੇ ਆਸਥਾ ਨੂੰ ਬੂਰ ਗੁਰੂ ਸਾਹਿਬ ਪਾਉਂਦੇ ਆ ਤੇ ਫੇਰ ਹੀ ਸੰਗਤ ਐਨੀ ਤਦਾਦ ਦੇ ਵਿੱਚ ਪਹੁੰਚਦੀ ਹੈ। ਚਲੋ, ਹੁਣ ਮੈਂ ਤੁਹਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾ ਦੇਵਾਂ। ਵਾਹਿਗੁਰੂ ਮਿਹਰ ਕਰੀਂ ਦਾਤਾ, ਹਰ ਸੰਗਤ ਦੀ ਝੋਲੀ ਭਰੀਂ, ਤੇਰੇ ਦਰ ਤੇ ਜੋ ਆਈ ਆ ਮਨ ਦੀ ਤਮੰਨਾ ਲੈ ਕੇ।
ਹੁਣ ਸੰਗਤ ਜੀ, ਤੁਹਾਨੂੰ ਮੈਂ ਉਹ ਸਥਾਨ ਦਿਖਾਉਣਾ ਹੈ ਜਿੱਥੇ ਲੋਕ ਐਕਚੁਅਲੀ ਦੇ ਵਿੱਚ ਅਰਦਾਸ ਕਰਵਾ ਕੇ ਜਾਂਦੇ ਆ ਤੇ ਅਰਦਾਸ ਪੂਰੀ ਵੀ ਹੁੰਦੀ ਹੈ। ਅਰਦਾਸ ਬੇਨਤੀ ਕਾਹਦੀ ਹੁੰਦੀ ਹੈ? ਇੱਥੇ ਦੁੱਧ ਪੁੱਤ ਦੀ ਅਰਦਾਸ ਦੀ ਬੇਨਤੀ ਹੁੰਦੀ ਹੈ, ਜਿਵੇਂ ਕਿਸੇ ਦੇ ਦੁੱਧ ਦੀ ਕਮੀ ਹੈ, ਕਿਸੇ ਦੇ ਪੁੱਤ ਦੀ ਕਮੀ ਹੈ। ਵੈਸੇ ਤਾਂ ਮੈਂ ਇਹ ਚੀਜ਼ਾਂ ਨਾਲ ਨਹੀਂ ਸਹਿਮਤ ਕਿ ਪੁੱਤ ਹੀ ਜ਼ਰੂਰੀ ਹੈ, ਇੱਕ ਧੀਆਂ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਗ੍ਹਾ ਰੱਖਦੀਆਂ, ਕਿਉਂਕਿ ਇੱਕ ਧੀ ਨੂੰ ਧੰਨ ਗੁਰੂ ਗੋਬਿੰਦ ਸਾਹਿਬ ਜੀ ਨੇ ਬਹੁਤ ਵੱਡਾ ਰੁਤਬਾ ਦਿੱਤਾ ਹੈ, ਸਿੱਖ ਧਰਮ ਨੇ ਬਹੁਤ ਵੱਡਾ ਰੁਤਬਾ ਦਿੱਤਾ ਹੈ। ਫਿਰ ਵੀ ਚਲੋ, ਲੋਕਾਂ ਦੀ ਆਸਥਾ ਹੁੰਦੀ ਹੈ ਕਿ ਸਾਡੀ ਪੀੜ੍ਹੀ ਅੱਗੇ ਵਧੇ ਤੇ ਇੱਥੇ ਲੋਕ ਆ ਕੇ ਅਰਦਾਸ ਬੇਨਤੀ ਕਰਵਾ ਕੇ ਜਾਂਦੇ ਆ। ਮੈਂ ਪਿੱਛੇ ਤੁਹਾਨੂੰ ਦਰਸ਼ਨ ਕਰਵਾ ਦੇਵਾਂ, ਭੀੜ ਤਾਂ ਵੈਸੇ ਬਹੁਤ ਜ਼ਿਆਦਾ ਹੈ। ਇੱਥੇ ਆ ਕੇ ਇੱਥੇ ਜੋਤ ਚੱਲਦੀ ਹੈ, ਵਿੱਚ ਤਾਂ ਮੈਂ ਨਹੀਂ ਜਾ ਸਕਦਾ, ਮੈਂ ਵੀਡੀਓ ਦੇ ਵਿੱਚ ਬਾਅਦ ਦੇ ਵਿੱਚ ਚਲਵਾ ਦੂੰਗਾ। ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰ ਲਿਓ। ਇੱਥੇ ਜੋਤ ਬਣੀ ਹੋਈ ਹੈ ਬਾਬਾ ਸਿੱਧ ਤਿਲਕ ਲਾਊ ਦੀ। ਇਹ ਜਗ੍ਹਾ ਬਣੀ ਹੋਈ ਹੈ ਜਿੱਥੇ ਐਕਚੁਅਲੀ ਚ ਅਰਦਾਸ ਹੁੰਦੀ ਹੈ। ਤੇ ਇਹ ਰੈਂਕੇ ਕਲਾਂ ਪਿੰਡ ਦੇ ਵਿੱਚੋਂ ਨਿਕਲਿਆ ਹੋਇਆ ਪਿੰਡ ਆ। ਤੇ ਵੱਡੀ ਗੱਲ ਦੇਖੋ, ਇੱਕ ਹੈਂਡੀਕੈਪਡ ਬੱਚੀ ਸਾਈਕਲ ਲੈ ਕੇ ਦਰਸ਼ਨ ਕਰਨ ਵਾਸਤੇ ਪਤਾ ਨਹੀਂ ਕਿਹੜੇ ਪਿੰਡ ਤੋਂ ਪਹੁੰਚੀ ਹੈ। ਤੇ ਇੱਕ ਸ਼ਰਧਾ ਹੁੰਦੀ ਹੈ, ਫੇਰ ਹੀ ਸੰਗਤ ਇੱਥੇ ਪਹੁੰਚਦੀ ਹੈ। ਗੁਰੂ ਸਾਹਿਬ ਕਿਰਪਾ ਕਰਨ। ਤੇ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਜੀ, ਇੱਥੋਂ ਦੇ ਸੇਵਾਦਾਰ ਹੈ, ਉਹਨਾਂ ਨਾਲ ਤੁਹਾਡਾ ਮੇਲ ਮਿਲਾਪ ਕਰਾਉਂਦੇ ਹਾਂ।
ਇਹ ਬਾਬਾ ਸਿੱਧ ਤਿਲਕ ਰਾਓ ਜੀ ਜੋ ਗੁਰੂ ਗੋਬਿੰਦ ਸਿੰਘ ਦੇ ਨਾਲ ਹੋਏ ਜੀ, ਉਹਨਾਂ ਦੀ ਜਗ੍ਹਾ ਹੈ, ਸ਼ਹੀਦ ਹੋਏ ਇਸ ਜਗ੍ਹਾ ਤੇ। ਤੇ ਬਹੁਤ ਚੰਗੀ ਮਾਨਤਾ ਹੈ ਜਗ੍ਹਾ ਦੀ ਤੇ ਬਹੁਤ ਸੋਹਣਾ ਪ੍ਰਬੰਧ ਹੈ ਇੱਥੇ ਤੇ ਚੰਗਾ ਇਤਿਹਾਸ ਹੈ ਜੀ।
ਜਗ੍ਹਾ ਤੇ ਇੱਕ ਬਜ਼ੁਰਗ ਸਾਨੂੰ ਇੱਥੇ ਸੰਗਤ ਦੇ ਵਿੱਚ, ਸੰਗਤ ਦੇ ਰੂਪ ਵਿੱਚ ਆਏ ਹੋਏ ਮਿਲੇ ਆ। ਤੇ ਬਾਬਾ ਜੀ, ਇੱਕ ਤਾਂ ਨਾਮ ਦੱਸਿਓ, ਇੱਕ ਪਿੰਡ ਦੱਸਿਓ।
ਵੀਰ ਸਿੰਘ, ਪਿੰਡ ਭਾਰੂ।
ਪਿੰਡ ਭਾਰੂ, ਜਸਵੀਰ ਸਿੰਘ ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਇਸ ਸਥਾਨ ਤੇ ਮੱਥਾ
ਸਾਡੇ ਟੇਕਦੇ? ਦਾਦੇ ਪੜਦਾਦੇ ਸਾਰੇ ਆਉਂਦੇ ਇੱਥੇ।
ਅੱਛਾ, ਮਿੱਟੀ ਦਾਦੇ ਪੜਦਾਦਿਆਂ ਤੋਂ।
ਮਿੱਟੀ ਕੱਢਣ ਆਉਂਦੇ ਇੱਥੇ।
ਵੈਸੇ ਸੁਣਿਆ ਜਾਂਦਾ ਕਿ ਸਿੱਧੂ ਪਰਿਵਾਰ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਆ।
ਸਿੱਧੂ ਪਰਿਵਾਰ ਆਉਂਦੇ ਆ। ਇੱਕ ਤਾਂ ਆਉਂਦੇ ਆ ਵੀ ਗੰਢ ਜੋੜੇ ਜੀ, ਜੋ ਨਵਾਂ ਵਿਆਹ ਹੁੰਦਾ ਹੈ, ਇੱਕ ਜੋ ਮੁੰਡਾ ਹੁੰਦਾ ਹੈ, ਉਦੋਂ ਕੱਢਦੇ।
ਠੀਕ ਹੈ ਜੀ। ਹਾਂ। ਤੇ ਗੁਰੂ ਸਾਹਿਬ ਦੀ ਕਿਰਪਾ ਲੋਕਾਂ ਤੇ ਇੰਨੀ ਆ, ਤੁਸੀਂ ਆਹ ਹਜੂਮ ਇਕੱਠ ਲੋਕਾਂ ਦਾ, ਸੰਗਤ ਦਾ ਦੇਖ ਸਕਦੇ ਹੋ। ਤੇ ਸਿਰਫ ਇੱਕ ਲਾਸਟ ਗੱਲ ਸੰਗਤ ਨੂੰ ਇਹ ਦੱਸ ਦਿਓ ਵੀ ਕੋਈ ਵੀ ਅਰਦਾਸ ਬੇਨਤੀ ਸੰਗਤ ਇੱਥੇ ਕਰਵਾਉਣ ਆਉਂਦੀ, ਉਹਨਾਂ ਦੀ ਪੂਰੀ ਹੁੰਦੀ ਹੈ?
ਸਾਰੀ ਪੂਰੀ ਹੁੰਦੀ ਹੈ।
ਬਿਲਕੁਲ ਪੂਰੀ ਹੁੰਦੀ ਹੈ?
ਪੂਰੀ ਹੁੰਦੀ, ਹਾਂ। ਇੱਥੇ ਪਹਿਲਾਂ ਤਾਂ ਥੋੜ੍ਹਾ ਜਿਹਾ ਥਾਂ ਸੀਗਾ, ਜਿਹੜਾ ਉਹ ਸਾਹਮਣੇ ਉਹ ਥਾਂ ਸੀਗਾ, ਹੁਣ ਤਾਂ ਕਿੰਨਾ ਹੋ ਗਿਆ ਤੇ ਉਧਰ ਮਿੱਟੀ ਉੱਥੇ ਕੱਢਦੇ ਆ।
ਹਾਂ, ਸੁਣਨ ਚ ਆਇਆ ਵੀ ਬਹੁਤ ਛੋਟੀ ਜਗ੍ਹਾ ਤੇ ਸਥਾਨ ਸੀਗਾ ਇਹ, ਸੰਗਤ ਬਹੁਤ ਆਉਂਦੀ ਸੀ, ਪਰ ਟਾਈਮ ਦੇ ਹਿਸਾਬ ਨਾਲ ਬਹੁਤ
ਹੁਣ ਸੰਗਤ ਬਹੁਤ ਆਉਂਦੀ ਹੈ ਜ਼ਿਆਦੇ।
ਦੇਖੋ ਜੀ, ਜੇ ਸੰਗਤ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ, ਫੇਰ ਹੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਪਿੱਛੇ ਵੀਡੀਓ ਦੇ ਵਿੱਚ ਚਲਾ ਦਿੰਦਾ, ਜਿਹੜੇ ਸਥਾਨ ਤੇ ਮਿੱਟੀ ਨਿਕਲਦੀ ਆ, ਉਸ ਜਗ੍ਹਾ ਤੇ ਮੈਂ ਦਰਸ਼ਨ ਮੇਲੇ ਤੁਹਾਨੂੰ ਕਰਵਾਏ ਸੀਗੇ। ਵੀਡੀਓ 'ਚ ਚੰਗੀ ਤਰ੍ਹਾਂ ਦੇਖ ਲਓ ਕਿੱਥੇ ਮਿੱਟੀ ਨਿਕਲਦੀ ਹੈ, ਕਿੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਲੋਕੇਸ਼ਨ ਮੈਂ ਲਾਸਟ ਤੇ ਦੱਸੂੰਗਾ। ਹੁਣ ਆਪਾਂ ਉਸ ਪਵਿੱਤਰ ਸਥਾਨ ਤੇ ਖੜੇ ਆਂ ਜੋ ਮੇਨ ਸਥਾਨ ਬਾਬਾ ਤਿਲਕ ਰਾਓ ਜੀ ਦੀ ਨਾਮ ਤੇ ਬਣਿਆ ਹੋਇਆ ਹੈ। ਇੱਥੇ ਆਸ-ਪਾਸ ਦੀ ਸੰਗਤ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਸੰਗਤ ਇੱਥੇ ਮੱਥਾ ਟੇਕਣ ਆਉਂਦੀ ਹੈ, ਅਰਦਾਸਾਂ ਬੇਨਤੀਆਂ ਕਰਵਾਉਂਦੀ ਹੈ ਤੇ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਸੁਣਦੇ ਵੀ ਹੈ ਤੇ ਪੂਰੀਆਂ ਹੁੰਦੀਆਂ। ਇੱਥੋਂ ਥੋੜ੍ਹੀ ਦੂਰ ਜਾਵਾਂਗੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਰੋਹਲਾ ਸਾਹਿਬ ਜੀ ਦੇ ਨਾਮ ਤੇ ਗੁਰਦੁਆਰਾ ਬਣਿਆ ਹੈ, ਕਿਉਂਕਿ ਇਹ ਸਾਰਾ ਇਲਾਕਾ ਹੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਤੇ ਗੁਰੂ ਸਾਹਿਬ ਨੇ ਖੁਦ ਇਹ ਬਹੁਤ ਵੱਡੀ ਪਦਵੀ ਜਿਹੜੇ ਸਿੱਧ ਹੋਏ ਆ ਤੇ ਜਾਂ ਬ੍ਰਹਮ ਹੋਏ ਆ ਜਾਂ ਪੀਰ ਹੋਏ ਆ, ਉਹਨਾਂ ਨੂੰ ਗੁਰੂ ਸਾਹਿਬ ਨੇ ਦਿੱਤੀ ਹੋਈ ਹੈ। ਤੇ ਜਿਹੜੀ ਇਹ ਜਗ੍ਹਾ ਹੈ ਬਾਬਾ ਸਿੱਧ ਤਿਲਕ ਲਾਊ ਜੀ ਨਾਮ ਤੇ ਬਣੀ ਹੋਈ ਹੈ, ਇੱਥੇ ਸੰਗਤ ਦੁੱਧ ਪੁੱਤ ਦੀਆਂ ਅਰਦਾਸਾਂ ਕਰਵਾਉਂਦੀ ਹੈ ਤੇ ਉਹ ਪੂਰੀਆਂ ਹੁੰਦੀਆਂ। ਖਾਸ ਕਰਕੇ ਜਿਹੜੇ ਬੱਚਿਆਂ ਨੇ ਨਵੇਂ ਜੀਵਨ ਦੇ ਵਿੱਚ ਜਾਣਾ ਹੁੰਦਾ ਹੈ, ਸ਼ਾਦੀ ਵਗੈਰਾ ਕਰਾਉਣੀ ਹੁੰਦੀ ਹੈ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਵੀ ਇੱਥੇ ਹੁੰਦੀਆਂ ਤੇ ਲੋਕ ਗੰਢ ਜੋੜੀ ਲੈ ਕੇ ਪਿਛਲੇ ਸਥਾਨ ਤੇ ਜਿੱਥੇ ਮਿੱਟੀ ਨਿਕਲਦੀ ਹੈ, ਉੱਥੇ ਮਿੱਟੀ ਕਢਵਾ ਕੇ ਇੱਥੇ ਦਰਸ਼ਨ ਮੇਲੇ ਕਰਨ ਵਾਸਤੇ ਆਉਂਦੇ ਆ। ਹੁਣ ਇੱਥੋਂ ਦੇ ਸੇਵਾਦਾਰ ਤੇ ਪ੍ਰਬੰਧਕ ਮੇਰੇ ਨਾਲ ਹੈ। ਤੋ ਸੋਹਣਾ ਪ੍ਰਬੰਧ ਹੈ, ਮੈਂ ਦੇਖਿਆ ਲੰਗਰ ਪਾਣੀ ਖੁੱਲ੍ਹਾ ਚੱਲੀ ਜਾਂਦਾ, ਬਾਹਰ ਮੇਲਾ ਲੱਗਿਆ ਹੋਇਆ, ਪੂਰਾ ਕੰਟਰੋਲ ਹੈ, ਕੋਈ ਹੁੱਲੜਬਾਜੀ ਇੱਥੇ ਬੱਚਿਆਂ ਦੀ ਵੇਖਣ ਨੂੰ ਨਹੀਂ ਮਿਲਦੀ। ਹਰ ਸਾਲ ਆਉਂਦੇ ਆ, 6 ਮਹੀਨਿਆਂ ਬਾਅਦ ਇਹ ਮੇਲਾ ਜਿਹੜਾ ਭਰਦਾ ਹੈ। ਤੇ ਮੈਂ ਮੇਲਾ ਨਹੀਂ ਕਹਿ ਸਕਦਾ, ਇੱਕ ਆਸਥਾ ਜੁੜੀ ਹੋਈ ਹੈ, ਇੱਕ ਗੁਰਦੁਆਰਾ ਸਾਹਿਬ ਹੈ, ਇਹਨੂੰ ਮੇਲੇ ਦਾ ਨਾਮ ਦਿੱਤਾ ਵੀ ਨਾ ਜਾਵੇ। ਲੋਕ ਮੇਲਾ ਸਮਝ ਕੇ ਲੋਕ ਆਉਂਦੇ ਆ, ਇੱਥੇ ਸ਼ਰਧਾ ਅਨੁਸਾਰ ਹੀ ਮੱਥਾ ਟੇਕਣ ਆਇਆ ਜਾਵੇ। ਦਸਵੀਂ ਦੇ ਮਹੀਨੇ ਹਰ ਮੰਥਲੀ ਦਸਵੀਂ ਵੀ ਮਨਾਈ ਜਾਂਦੀ ਹੈ, ਪਰ 6 ਮਹੀਨਿਆਂ ਬਾਅਦ ਬਹੁਤ ਵੱਡੀ ਤਾਦਾਦ ਤੇ ਸੰਗਤ ਇੱਥੇ ਆਉਂਦੀ ਹੈ। ਮੇਰੇ ਨਾਲ ਬਾਬਾ ਜੀ ਆ, ਮੈਂ ਉਹਨਾਂ ਤੋਂ ਬੇਨਤੀ ਕਰੂੰਗਾ ਬਾਬਾ ਜੀ ਨੂੰ ਦੋ ਕੁ ਸ਼ਬਦ ਇਸ ਸਥਾਨ ਬਾਰੇ ਆਸ-ਪਾਸ ਦੀ ਸੰਗਤ ਨੂੰ ਦੱਸਣ ਤੇ ਬਾਬਾ ਸਿੱਧ ਤਿਲਕ ਰਾਉ ਜੀ ਦੇ ਨਾਮ ਤੇ ਜੋ ਜਗ੍ਹਾ ਬਣੀ ਆ, ਉਹਨਾਂ ਬਾਰੇ ਥੋੜਾ ਚਾਨਣ ਪਾਉਣ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ। ਦਾਸ ਸਿਮਰਜੀਤ ਸਿੰਘ, ਜੋ ਕਿ 2016 ਤੋਂ ਇਸੇ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾ ਰਹੇ ਹਨ। ਇਹ ਪੁਰਾਤਨ ਸਮੇਂ ਦੀ ਜਗ੍ਹਾ ਹੈ। ਬਾਬਾ ਸਿੱਧ ਤਿਲਕ ਰਾਓ ਜੀ, ਜੋ ਕਿ ਸ਼ਹੀਦਾਂ ਸਿੰਘਾਂ ਦੇ ਛੇਵੇਂ ਪਾਤਸ਼ਾਹ ਵੇਲੇ ਦੇ ਗੁਰਸਿੱਖ ਹੋਏ ਹਨ। ਉਹਨਾਂ ਸਿੱਧੂ ਪਰਿਵਾਰਾਂ ਦੇ ਵਿੱਚੋਂ ਉਹਨਾਂ ਦੇ ਪੁਰਾਤਨ ਸਮੇਂ ਦੀ ਜਗ੍ਹਾ ਨੂੰ ਇੱਥੇ ਦੂਰੋਂ ਦੂਰੋਂ ਆ ਕੇ ਸੰਗਤਾਂ ਮੇਲਾ ਦੇ ਸਥਾਨ ਤੇ ਭਰਦੀਆਂ ਹਨ। ਹਰ ਮਹੀਨੇ ਦਸਵੀਂ ਭਰਦੀ ਹੈ ਔਰ ਤੇ ਛਮਾਹੀ ਮੇਲਾ 6 ਮਹੀਨਿਆਂ ਤੋਂ ਅੱਸੂ ਦੀ ਦਸਵੀਂ ਔਰ ਚੇਤ ਦੀ ਦਸਵੀਂ ਦਾ ਭਰਦਾ ਹੈ। ਇਸੇ ਤਰ੍ਹਾਂ ਜਿਵੇਂ ਹੁਣ ਸੰਗਤਾਂ ਨਤਮਸਤਕ ਹੋ ਰਹੀਆਂ ਹਨ, ਦੂਰੋਂ ਦੂਰੋਂ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ। ਸਤਿਗੁਰੂ ਜੀ ਬਾਬਾ ਜੀ ਕਿਰਪਾ ਕਰਦੇ ਨੇ, ਆਈ ਹੋਈ ਸੰਗਤ ਦੇ ਸਾਰੇ ਦੀ ਹਾਜ਼ਰੀ ਦਰ ਪ੍ਰਵਾਨ ਕਰਦੇ ਹਨ, ਮਨੋ ਭਾਵਨਾਵਾਂ ਸੰਪੂਰਨ ਕਰਦੇ ਹਨ ਤੇ ਸੰਗਤਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਲੈ ਕੇ ਜਾਂਦੇ ਹਨ। ਦਾਸ ਨੂੰ ਕਾਫੀ ਟਾਈਮ ਹੋ ਗਿਆ ਇੱਥੇ ਗੁਰਦੁਆਰਾ ਸਾਹਿਬ ਦੇ ਸੇਵਾ ਕਰਦਿਆਂ ਤੋਂ। ਪ੍ਰਬੰਧਕ ਬਹੁਤ ਵਧੀਆ ਹਨ, ਗੁਰਦੁਆਰਾ ਸੰਚਾਲਕ ਚਲਾਉਂਦੇ ਹਨ, ਨਗਰ ਬਹੁਤ ਵਧੀਆ, ਵੱਧ ਤੋਂ ਵੱਧ ਮਦਦ ਦੇ ਰਹੇ ਹਨ। ਨਗਰ ਦੇ ਆਸੇ-ਪਾਸੇ ਦੇ ਜੋ ਪਿੰਡ ਹਨ, ਇਲਾਕਾ ਨਿਵਾਸੀਆਂ ਨੂੰ ਵੀ ਬਹੁਤ ਬਈ ਇੱਥੇ ਸੰਤਾਂ ਦੇ ਆ ਕਰਕੇ ਨਤਮਸਤਕ ਹੁੰਦੇ ਹਨ, ਵੱਧ ਤੋਂ ਵੱਧ ਸੇਵਾਵਾਂ ਨਿਭਾ ਰਹੇ ਹਨ। ਦਾਸ ਵੱਲੋਂ ਸਾਰੇ ਸੰਗਤ ਦਾ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਸੰਗਤਾਂ ਨੇ ਇਸ ਵੇਲੇ ਹਾਜ਼ਰੀਆਂ ਭਰੀਆਂ ਹਨ, ਬਹੁਤ ਬਹੁਤ ਰਿਣੀ ਹਾਂ ਸਾਰੇ ਸੰਗਤ ਦਾ, ਪ੍ਰਬੰਧਕ ਕਮੇਟੀ ਵੀ ਰਿਣੀ ਹਨ। ਧੰਨ ਧੰਨ ਸਤਿਗੁਰੂ ਸਾਹਿਬ ਮਹਾਰਾਜ ਜੀ ਤੇ ਬਾਬਾ ਜੀ ਸਿੱਧ ਤਿਲਕ ਰਾਓ ਜੀ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਕੀਤੇ ਹਨ। ਸੋ ਪੱਤਰਕਾਰਾਂ ਆਉਣ ਦਾ ਵੀ ਇਹਨਾਂ ਦਾ ਵੀ ਧੰਨਵਾਦ ਕੀਤਾ। ਜਿਵੇਂ ਆਖਿਆ ਜਾਂਦਾ ਹੁੰਦਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪਣੇ ਪ੍ਰਬੰਧਕ ਕਮੇਟੀ ਵੀ ਸਾਡੇ ਨਾਲ ਹੈ। ਬਾਈ ਜੀ ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਇੱਕ ਚੀਜ਼ ਵੇਖਣ ਨੂੰ ਮੈਨੂੰ ਮਿਲੀ ਹੈ, ਮੈਂ ਬਹੁਤ ਲੰਬੇ ਸਮੇਂ ਤੋਂ, ਮੈਂ ਵੀ, ਮੇਰਾ ਪਰਿਵਾਰ ਵੀ, ਮੈਂ ਵੀ ਸਿੱਧੂ ਪਰਿਵਾਰ ਨਾਲ ਬਿਲੋਂਗ ਕਰਦਾ। ਸਿੱਧੂ ਪਰਿਵਾਰ ਇੱਥੇ ਜ਼ਿਆਦਾ ਆਉਂਦੇ, ਵੈਸੇ ਹਰ ਜਾਤ ਧਰਮ ਇੱਥੇ ਆਉਂਦੀ ਹੈ, ਕਿਉਂਕਿ ਗੁਰੂ ਸਾਹਿਬ ਦੀ ਇਹ ਕਿਰਪਾ ਹੀ ਹੁੰਦੀ ਹੈ ਵੀ ਆਪਣੇ ਗੁਰਦੁਆਰਾ ਸਾਹਿਬ 'ਚ ਕਿਸੇ ਨੂੰ ਮਨਾਹੀ ਨਹੀਂ ਹੈ, ਸ਼ਰਧਾ ਹੁੰਦੀ ਹੈ। ਤੇ ਪਹਿਲਾਂ ਵਾਲੇ ਸਮੇਂ 'ਚ ਥੋੜੀ ਜੀ ਕਿਤੇ ਨਾ ਕਿਤੇ ਪ੍ਰਬੰਧ ਦੀ ਪ੍ਰੋਬਲਮ ਆਉਂਦੀ ਸੀ, ਪਰ ਹੁਣ ਬਹੁਤ ਸੋਹਣਾ ਪ੍ਰਬੰਧ ਜਿਹੜੀ ਨਗਰ ਵੱਲੋਂ ਕੀਤਾ ਗਿਆ ਹਨਾ, ਕਮੇਟੀ ਨੇ ਨਵੀਂ ਡਿਵੈਲਪਮੈਂਟ ਇਹ ਕੀਤੀ ਹੈ। ਇਹ ਆਪਣੇ ਆਪ 'ਚ ਵੱਡੀ ਖੁਸ਼ੀ ਦੀ ਗੱਲ ਆ, ਜੋ ਸੰਗਤ ਇੱਥੇ ਚੜ੍ਹਾਵਾ ਚੜਾਉਂਦੀ ਹੈ, ਉਹ ਚੜ੍ਹਾਵੇ ਦਾ ਸਹੀ ਇਸਤੇਮਾਲ ਇੱਥੇ ਮੈਨੂੰ ਦੇਖਣ ਨੂੰ ਮੈਨੂੰ ਮਿਲਿਆ। ਸਾਂਝਾ ਕਰਿਓ ਦੋ ਸ਼ਬਦ।
ਦੇਖੋ ਜੀ, ਆਪਾਂ ਪਹਿਲੀ ਗੱਲ ਤਾਂ ਆਪਾਂ ਹਰ ਇੱਕ ਬੰਦਾ ਹੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਆ, ਵੀ ਇਹ ਥੋੜਾ ਜਿਹਾ ਨਾ ਵੀ ਜਿਹੜਾ ਸਿੱਖ ਪ੍ਰਬੰਧ, ਇਹ ਥੋੜਾ ਜਿਹਾ ਕਮੇਟੀਆਂ, ਜਿਵੇਂ ਆਪਣੀ ਅੰਮ੍ਰਿਤਸਰ ਕਮੇਟੀ ਹੋ ਗਈ, ਉਹ ਮੰਨ ਲਓ ਸਕੂਲਾਂ ਦੇ ਵਿੱਚ ਪ੍ਰਚਾਰ ਕਰਨ ਆ ਕੇ ਸਿੱਖੀ ਬਾਰੇ ਜ਼ਿਆਦਾ ਤਾਂ ਫਿਰ ਉੱਥੋਂ ਹੀ ਪ੍ਰਭਾਵ ਪੈਂਦਾ।
ਬਿਲਕੁਲ ਜੀ।
ਹਾਂ, ਵੱਧ ਤੋਂ ਵੱਧ ਹੁਣ ਜਿਵੇਂ ਆਪਣਾ ਅੰਮ੍ਰਿਤਸਰ ਹੋ ਗਿਆ, ਵੀ ਚੰਗੇ ਮਤਲਬ ਅਕੈਡਮੀਆਂ ਖੋਲ੍ਹਣ, ਸਕੂਲ ਖੋਲ੍ਹਣ, ਹੈਂ, ਉੱਥੇ ਆ ਕੇ ਫਿਰ ਬੱਚੇ ਪੜ੍ਹਨ, ਉੱਥੋਂ ਫਿਰ ਸਿੱਖੀ ਦੇ ਨਾਲ ਜੁੜਨਗੇ, ਫਿਰ ਹੀ ਸਿੱਖੀ ਦੇ ਨਾਲ ਬਾਬਾ ਜੀ ਜ਼ਿਆਦਾ ਜੁੜਿਆ ਜਾਊ।
ਮਾਫੀ ਚਾਹੁੰਦੇ ਹਾਂ ਜੀ, ਵੱਡੀ ਗੱਲ ਹੈ ਤੇ ਸਾਡੇ ਨਾਲ ਸਰਪੰਚ ਸਾਹਿਬ ਜੀ ਹੈ ਤੇ ਇਹ ਵੈਸੇ ਮੈਨੂੰ ਨਹੀਂ ਪਤਾ ਸੀ, ਮਾਫੀ ਚਾਹੁੰਦਾ ਮੈਂ। ਸਰਪੰਚ ਸਾਹਿਬ ਜੀ, ਇਹ ਚੰਗੀ ਗੱਲ ਹੈ ਜੋ ਮੈਂ ਆਪਣੀ ਉਮਰ ਦੇ ਵਿੱਚ ਇੱਥੇ ਜੋ ਪ੍ਰਬੰਧ ਟਾਈਮ ਦੇ ਹਿਸਾਬ ਨਾਲ ਚੇਂਜ ਹੁੰਦੇ ਦੇਖਿਆ, ਚੰਗੀ ਗੱਲ ਆ। ਬਾਬਾ ਜੀ ਬਹੁਤ ਲੰਬੇ ਸਮੇਂ ਤੋਂ ਲੋਕਾਂ ਨੂੰ ਗੁਰਦੁਆਰਾ ਸਾਹਿਬ ਨਾਲ ਜੋੜਿਆ ਵੀ ਹੈ ਤੇ ਸਿੱਖੀ ਨਾਲ ਵੀ ਜੋੜਿਆ ਹੈ। ਤੇ ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਪਿੰਡ ਦੇ ਵਿੱਚੋਂ ਜੋ ਅੱਜ ਦੇ ਸਮੇਂ 'ਚ ਕੁਰੀਤੀਆਂ, ਨਸ਼ਾ, ਹਨਾ, ਮੈਂ ਵੱਡੀ ਗੱਲ ਨਸ਼ੇ ਦੀ ਕਰੂੰਗਾ, ਨੌਜਵਾਨਾਂ ਨੂੰ ਇਹਨਾਂ ਚੀਜ਼ਾਂ ਤੋਂ ਪਾਸੇ ਰੱਖਿਓ। ਤੇ ਜੇ ਇਹੋ ਜਿਹੇ ਜਿਹੜੇ ਪੁਰਾਤਨ ਸਾਡੇ ਧਾਰਮਿਕ ਸਥਾਨ ਹੈ, ਲੋਕਾਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਕਮੈਂਟਾਂ ਦੇ ਵਿੱਚ ਐਦਾਂ ਦੀ ਗੱਲ ਕੋਈ ਨਹੀਂ ਲਿਖਣੀ। ਲੋਕ ਅਕਸਰ ਲਿਖ ਦਿੰਦੇ ਆ, ਮੈਂ ਪਿੱਛੇ ਜੋ ਸਥਾਨ ਤੇ ਗਿਆ ਸੀ ਨਾ, ਉੱਥੇ ਮਿੱਟੀ ਕੱਢੀ ਜਾਂਦੇ ਆ। ਮੈਂ ਪਿਛਲੀ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਲੋਕਾਂ ਨੇ ਲਿਖਿਆ ਸੀਗਾ ਵੀ ਇੱਕ ਪਖੰਡਵਾਦ ਦੇ ਨਾਲ ਗੁਰਦੁਆਰਾ ਸਾਹਿਬ ਜੁੜਿਆ ਹੋਇਆ। ਕਮੈਂਟ ਦੇ ਵਿੱਚ ਪਖੰਡਵਾਦ ਤੋਂ ਪਹਿਲਾਂ, ਕਮੈਂਟ ਕਰਨ ਤੋਂ ਪਹਿਲਾਂ ਸੋਚਿਓ। ਤੇ ਮੈਂ ਇਸ ਬਾਰੇ ਤੁਹਾਨੂੰ ਮੈਂ ਰਿਪਲਾਈ ਹੁਣੇ ਦੇ ਦੇਣਾ। ਜੋ ਸਾਡੇ ਪੁਰਾਣੀਆਂ ਚੀਜ਼ਾਂ ਸਾਡੇ ਇੱਥੇ ਜੁੜੀਆਂ ਹੋਈਆਂ, ਸਾਡੇ ਇੱਥੇ ਨਹੀਂ ਪੂਰੇ ਪੰਜਾਬ 'ਚ ਜੁੜੀਆਂ ਹੋਈਆਂ ਨਾ, ਉਹਨਾਂ ਨੂੰ ਜੇ ਆਪਾਂ ਚੰਗੀ ਸਮਝ ਦੇ ਨਾਲ, ਚੰਗੀ ਸੋਚ ਦੇ ਨਾਲ ਸੋਚਾਂਗੇ ਨਾ, ਤੇ ਸਾਡੀ ਜਿਹੜੀ ਪਨੀਰੀ ਹੈ, ਫੇਰ ਹੀ ਇਹ ਸਾਡੇ ਪਰਿਵਾਰ ਦੇ ਪਰਿਵਾਰ, ਆਪਾਂ ਕਹਿ ਦਿੰਦੇ ਹਾਂ ਸਾਡੇ ਬੱਚੇ ਸਾਡੇ ਤੋਂ ਟੁੱਟ ਗਏ ਆ, ਜੁੜਨਗੇ ਕਿਵੇਂ ਜੇ ਸਾਡੇ ਪੁਰਾਤਨ ਸਥਾਨ ਆ ਉਹਨਾਂ ਦੇ ਨਾਲ ਜੋੜਾਂਗੇ? ਜੇ ਇਹਨਾਂ ਨੂੰ ਆਪਾਂ ਪਖੰਡਵਾਦ ਨਾਲ ਲੈ ਕੇ ਚੱਲਾਂਗੇ, ਹਾਂ ਪਖੰਡਵਾਦ ਦੇ ਖਿਲਾਫ ਹਾਂ, ਬਿਲਕੁਲ ਖਿਲਾਫ ਹਾਂ, ਪਰ ਜਿੱਥੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ, ਜੋ ਸਹੀ ਹੈ, ਸੱਚਾਈ ਬਣੀ ਹੋਈ ਹੈ, ਲੋਕ ਪਰਿਵਾਰਾਂ ਦੀਆਂ ਇੱਥੇ ਅਰਦਾਸਾਂ ਬੇਨਤੀਆਂ ਕਰਵਾ ਕੇ ਜਾਂਦੇ ਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਕਰਵਾ ਕੇ ਜਾਂਦੇ ਆ, ਪੂਰੀਆਂ ਹੁੰਦੀਆਂ, ਉੱਥੇ ਪਖੰਡਵਾਦ ਨਹੀਂ ਮੰਨਿਆ ਜਾਂਦਾ। ਕਮੈਂਟ ਕਰਨ ਤੋਂ ਪਹਿਲਾਂ ਦੋ ਵਾਰੀ ਜ਼ਰੂਰ ਸੋਚਿਓ। ਧੰਨਵਾਦ ਹੈ ਸਰਪੰਚ ਸਾਹਿਬ ਜੀ, ਸ਼ੁਕਰੀਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।